ਇੱਥੋਂ ਦੇ ਲੋਕਾਂ ਦਾ ਬਾਰ-ਬਾਰ ਇਹੀ ਗੱਲ ਕਹਿਣਾ ਹੈ, ਕਹਿੰਦੇ ਪ੍ਰਸ਼ਾਸਨ ਜਾਂ ਉੱਚ ਅਧਿਕਾਰੀ ਤਾਂ ਬਹੁਤ ਆਉਂਦੇ ਨੇ, ਕਈ ਅਧਿਕਾਰੀ ਆਉਂਦੇ ਨੇ, ਫੋਟੋਆਂ ਕਰਾ ਕੇ ਚਲੇ ਜਾਂਦੇ ਨੇ।
ਕਰੀਏ ਕਿ ਉਹ ਬਚ ਜੇ। ਕਰਕੇ ਦਊਂਗਾ। ਦੱਸੋ, ਤੁਸੀਂ ਰਿਪੋਰਟ ਬਣਾ ਲਈ ਹੈ, ਕਿੰਨੀ ਜ਼ਮੀਨ ਖੁਰ ਗਈ ਹੈ?
ਬਣਾ ਕੇ ਡੇਲੀ ਰਿਪੋਰਟ ਜਾ ਰਹੀ ਹੈ, ਡੇਲੀ ਰਿਪੋਰਟ ਜਾ ਰਹੀ ਹੈ।
ਤੁਸੀਂ ਤੁਸੀਂ ਆਪ ਆਏ ਹੋ? ਕੌਣ ਆਇਆ ਤੁਹਾਡਾ ਇੱਥੇ? ਇੱਕ ਐਸਡੀਓ ਤਾਂ ਹੈਗਾ। ਨਹੀਂ ਨਹੀਂ, ਇਹ ਇਹ ਲੁਧਿਆਣੇ ਡਿਸਟ੍ਰਿਕਟ ਦਾ ਹਿੱਸਾ ਵਾ।
ਹਾਂ, ਉਹ ਕਿੱਥੇ ਆ?
ਕੌਣ ਜੀ?
ਐਕਸੀਅਨ ਐਕਸੀਅਨ ਕਿੱਥੇ ਆ?
ਐਕਸੀਅਨ ਸਾਹਿਬ ਧੁੱਲੇਵਾਲ ਕੰਪਲੈਕਸ 'ਚ ਗਏ ਹੋਏ ਆ।
ਕਹਿੰਦਾ ਢੋਲੇਵਾਲ ਗਿਆ ਹੋਇਆ ਜੀ। ਤੇ ਮੈਂ ਤੁਹਾਡੇ ਤੋਂ ਇੱਕ ਇੱਕ ਸਵਾਲ ਹੀ ਪੁੱਛਣਾ ਚਾਹੁੰਦਾ। ਪਹਿਲਾਂ ਤਾਂ ਇਹ ਵੈਸੇ ਤਾਂ ਪਹਿਲਾਂ ਹੋਣਾ ਚਾਹੀਦਾ ਸੀ ਇਹ, all these things, you know me ਨਾ ਨਾ ਕਿ ਮੈਂ ਤਾਂ ਭਾਈ ਚੀਫ ਚੀਫ ਸੈਕਟਰੀ ਰਿਹਾ, ਮੈਨੂੰ ਤਾਂ ਸਾਰਾ ਕੁਝ ਪਤਾ, ਤੀਹ ਪੈਂਤੀ ਸਾਲ ਨੌਕਰੀ 'ਚ ਹੀ ਰਿਹਾ, I know everything. ਸਵਾਲ ਤਾਂ ਤੁਹਾਨੂੰ ਬਾਅਦ ਚ ਕਰਾਂਗੇ ਕਿ ਇਹ ਇਸ ਕੰਮ ਤਾਂ ਸਾਰੇ ਪਹਿਲਾਂ ਹੋਣੇ ਚਾਹੀਦੇ ਸੀ। ਚਲੋ, ਪਹਿਲਾਂ ਤਾਂ ਤੁਸੀਂ ਕੀਤੇ ਨਹੀਂ ਹੈਗੇ, ਤੇ ਤੁਸੀਂ ਹੁਣ ਦੱਸੋ, ਜਦੋਂ ਇਹਨਾਂ ਜ਼ਮੀਨੀ ਇਹਨਾਂ ਦੀ ਜ਼ਮੀਨ ਖੁਰ ਕੇ ਦਰਿਆ 'ਚ ਜਾਈ ਜਾ ਰਹੇ ਆ, ਫਿਰ ਵੀ ਤੁਹਾਡੇ ਲੋਕ ਕਹਿ ਰਹੇ ਆ ਕਿ ਸਿਰਫ ਕਿੰਨੇ ਕਿੰਨੇ ਸਟੱਡ ਸੈਂਕਸ਼ਨ ਹੋਏ ਆ?
ਪੰਜ ਜੀ।
ਪੰਜ ਸਟੱਡ ਸੈਂਕਸ਼ਨ ਹੋਏ ਆ। ਇਹ ਇੰਨੇ ਲੰਬੇ ਏਰੀਏ 'ਚ ਪੰਜ ਸਟੱਡ ਨਾਲ ਚੀਫ ਇੰਜੀਨੀਅਰ ਸਾਹਿਬ ਕਿਵੇਂ ਕੰਮ ਹੋ ਜਾਊਗਾ?
ਉਹ ਵੀ ਸ਼ੁਰੂ ਨਹੀਂ ਹੋਇਆ। ਤਿੰਨ ਹਜ਼ਾਰ ਫੁੱਟ ਏਰੀਆ ਜੀ।
ਨਹੀਂ ਨਹੀਂ, ਤੁਸੀਂ ਜਾਂ ਤਾਂ ਮੇਰੇ ਨਾਲ ਇਹ ਪ੍ਰੋਮਿਸ ਕਰੋ, ਨਹੀਂ ਤਾਂ ਫਿਰ ਮੈਂ ਚੀਫ ਮਿਨਿਸਟਰ ਨਾਲ ਗੱਲ ਕਰਾਂ ਜਾਂ ਕਿਹਦੇ ਨਾਲ ਗੱਲ ਕਰਾਂ, ਚੀਫ ਸੈਕਟਰੀ ਨਾਲ ਗੱਲ ਕਰਾਂ ਕਿ ਭਾਈ ਜੇ ਤਾਂ ਤੁਹਾਨੂੰ ਪਾਵਰ ਹੈਗੀ ਆ, if you can sanction it, you have the funds, because I know if you don't have the funds, then the sanction doesn't make any difference. ਤੇ ਇਹ ਦੱਸੋ, ਤੁਹਾਡੇ ਕੋਲ ਫੰਡ ਔਰ ਸੈਂਕਸ਼ਨ ਪਾਵਰ ਦੋਵੇਂ ਹੈਗੀਆਂ ਨੇ? And you have the funds, there there is no issue. ਠੀਕ ਹੈ, ਤੇ ਤੁਸ ਤੁਹਾਨੂੰ ਇਹ ਸਾਰੀਆਂ ਅਸੀਂ ਭੇਜ ਦਿੰਦੇ ਹਾਂ, ਲੋਕੇਸ਼ਨ ਵੀ ਭੇਜ ਦਿੰਦੇ ਹਾਂ ਭੇਜ ਦਿੰਦੇ ਹਾਂ ਪਰ ਪਲੀਜ਼ ਸਾਨੂੰ ਮੈਨੂੰ ਇਹ ਜ਼ਰੂਰ ਦੱਸਿਓ ਕਿ ਇਹਦਾ ਸਾਰਾ ਏਰੀਆ, ਜਿਹੜੇ ਇਹ ਸਾਰੇ ਪਿੰਡ ਕਹਿ ਰਹੇ, ਕਿੰਨਾ ਕੁ ਲੰਬਾ ਏਰੀਆ ਹੋਊ?
ਤਿੰਨ ਹਜ਼ਾਰ ਫੁੱਟ ਹੋਊਗਾ।
ਇਹ ਢਾਈ ਤਿੰਨ ਹਜ਼ਾਰ ਫੁੱਟ ਕਹਿ ਰਹੇ ਆ ਲੰਬਾ, ਜਿੱਥੇ ਖੋਰਾ ਪੈ ਰਿਹਾ। ਤੇ ਭੇਜ ਦਿੰਦੇ ਆ, ਤੇ ਇਹਨੂੰ ਇਹਨੂੰ ਸਾਰੇ ਨੂੰ ਕਰਾ ਦਿਓ, ਕਿਉਂਕਿ that is what people are demanding. ਔਰ ਆਪਣੇ ਤੁਹਾਡੇ ਲੋਕ ਕਹਿ ਰਹੇ ਕਿ ਪੰਜ ਸਟੱਡ ਸੈਂਕਸ਼ਨ ਹੋਏ ਆ, ਪਰ ਲੋਕ ਇਹ ਕਹਿ ਰਹੇ ਪੰਜ ਸਟੱਡ ਨਾਲ ਕੰਮ ਨਹੀਂ ਚੱਲਣਾ। ਤੇ ਤੁਸੀਂ ਦੱਸ ਤੁਸੀਂ ਇਹਨੂੰ ਇਹਨੂੰ ਸਾਰੇ ਨੂੰ ਸੈਂਕਸ਼ਨ ਕਰਾ ਦਿਓ, ਫਿਰ ਤਾਂ ਸ਼ਾਇਦ ਕੋਈ ਭਲਾ ਇਹਨਾਂ ਦਾ ਹੋ ਜਾਵੇ। ਔਰ ਜੇ ਤੁਸੀਂ ਨਹੀਂ ਕਰ ਸਕਦੇ, ਮੈਨੂੰ ਦੱਸ ਦਿਓ, ਫਿਰ ਮੈਂ ਉੱਤੇ ਗੱਲ ਕਰਾਂ। ਭੇਜ ਦੇਣੇ, ਭੇਜ ਦੇਣੇ, ਭੇਜ ਦੇਣੇ, ਭੇਜ। ਜਸਲੀਨ, ਹਾਂ, ਸਤਿ ਸ਼੍ਰੀ ਅਕਾਲ ਜਸਲੀਨ। ਮੈਂ ਇੱਥੇ ਆ ਸਸਰਾਲੀ ਪਿੰਡ, ਜਿਹੜੇ ਆਸ-ਪਾਸ ਦੇ ਪਿੰਡ ਆ, ਬੂਥਗੜ੍ਹ, ਇੱਥੇ ਆਇਆ ਹੋਇਆ ਸੀ, ਉਹ ਜਿੱਥੇ ਦਰਿਆ ਸਤਲੁਜ ਆ ਸਾਹਨੇਵਾਲ ਚੋਂ ਕਰ ਰਿਹਾ। ਤੁਸੀਂ ਉਹ ਜਿਹੜੇ ਜਿਹੜੇ ਜ਼ਿਮੀਂਦਾਰਾਂ ਦੀ ਜ਼ਮੀਨ ਖੁਰ ਗਈ ਆ, ਮਤਲਬ ਦਰਿਆ ਢਾਹ ਕੇ ਲੈ ਗਿਆ, ਉਹਦੀ ਮੈਜ਼ਰਮੈਂਟ ਵਗੈਰਾ ਕਰ ਲਈ ਆ? ਕਿਹੜੇ ਖਸਰੇ? ਨਹੀਂ ਨਹੀਂ, ਇਰੀਗੇਸ਼ਨ ਵਾਲੇ ਮੇਰੇ ਨਾਲ ਖੜੇ ਆ, ਤੁਸੀਂ ਇਹਨਾਂ ਤੋਂ ਰਿਪੋਰਟ ਲੈਣੀ ਹੈ ਕਿ ਤੁਸੀਂ ਆਪਣੀ ਰਿਪੋਰਟ ਬਣਾ ਲਓਗੇ? ਹੈਂ? ਤੇ ਉਹਨੂੰ ਪਟਵਾਰੀ ਨੂੰ ਕਹੋ ਫਿਰ ਬਣਾ ਕੇ ਤੁਹਾਨੂੰ ਦਵੇ। ਉਹ ਤਾਂ ਕਹਿੰਦੇ ਸਸਰਾਲੀ ਵਾਲੇ ਕਹਿ ਰਹੇ ਕਿ ਸਾਡੀ ਤੇ ਇੱਕ ਤਿਹਾਈ ਜ਼ਮੀਨ ਰ- ਵਿੱਚ ਰ- ਰੁੜ ਗਈ ਆ।
ਤਹਿਸੀਲਦਾਰ ਹੈਗਾ ਭਾਈ ਇੱਥੇ?
ਪਟਵਾਰੀ ਸਾਹਿਬ।
ਪਟਵਾਰੀ ਹੈਗਾ?
ਪਟਵਾਰੀ ਕਿੱਥੇ ਆਇਆ? ਪਟਵਾਰੀ ਕਿੱਥੇ ਹੈ? ਬਲਜਿੰਦਰ ਉਹ ਤਾਂ ਸਵੇਰੇ ਆਏ ਸੀ।
ਹੈਗਾ?
ਸਵੇਰੇ ਆਏ ਸੀ ਉਹ।
ਪਟਵਾਰੀ ਹੈਗਾ? ਇੱਕ ਮਿੰਟ ਬੁਲਾ ਜ਼ਰਾ, ਇੱਕ ਮਿੰਟ। ਐਸਡੀਐਮ ਸਾਹਿਬ, ਇਹ ਦਿਨ ਪੁੱਛ ਲੈਨੇ। ਤੇ ਮੈਂ ਤਾਂ ਡੀਸੀ ਡੂਸੀ ਰਿਹਾ ਹੋਇਆ ਪੁਰਾਣਾ ਪੰਜ ਸੱਤ ਜ਼ਿਲ੍ਹਿਆਂ ਦਾ। ਤੇ ਤੁਸੀਂ ਇਹ ਦੱਸੋ, ਤੁਸੀਂ ਰਿਪੋਰਟ ਬਣਾ ਲਈ ਹੈ, ਕਿੰਨੀ ਜ਼ਮੀਨ ਖੁਰ ਗਈ ਹੈ?
ਹਾਂਜੀ ਹਾਂਜੀ, ਬਣਾ ਕੇ ਡੇਲੀ ਰਿਪੋਰਟ ਜਾ ਰਹੀ ਹੈ ਜੀ।
ਹੈਂ?
ਡੇਲੀ ਰਿਪੋਰਟ ਜਾ ਰਹੀ ਹੈ।
ਇਹ ਤਹਿਸੀਲਦਾਰ ਸਾਹਿਬ ਕਹਿ ਰਹੇ ਕਿ ਅਸੀਂ ਰੋਜ਼ ਰਿਪੋਰਟ ਦੇ ਰਹੇ ਹਾਂ। ਚਲੋ, ਤੁਹਾਡੇ ਨੋਟਿਸ ਚ ਆ ਨਾ, ਇਹ ਜਿਹੜੇ ਜ਼ਿਮੀਂਦਾਰ ਵਿਚਾਰੇ ਖੜੇ ਆ, ਬਹੁਤ ਦੁਖੀ ਨੇ। ਨੈਚੁਰਲੀ ਉਹਨਾਂ ਦੀ ਤਾਂ ਜ਼ਮੀਨ ਹੀ ਚਲੀ ਗਈ ਤੇ ਉਹ ਸਾਰਾ ਕੰਪਨਸੇਟ ਤਾਂ ਕਰਨਾ ਹੀ ਪਊਗਾ ਇਹਨਾਂ ਨੂੰ, ਹਨਾ?
ਹਾਂਜੀ ਹਾਂਜੀ।
ਠੀਕ ਹੈ, ਓਕੇ। ਹੈਲੋ।
ਪਰੇ ਵਾਲੀ ਪਾਈ ਹੋਈ ਆ ਜਮਾ।
ਹਾਂ, ਐਕਸੀਅਨ ਸਾਹਿਬ, ਡਾਕਟਰ ਅਮਰ ਸਿੰਘ ਬੋਲ ਰਿਹਾ, ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ। ਯਾਰ, ਅਸੀਂ ਆ ਸਾਈਟ ਤੇ ਆਏ ਹਾਂ ਸਤਲੁਜ ਦੀ, ਇਸ- ਇਹ ਸਸਰਾਲੀ, ਬੂਥਗੜ੍ਹ ਵਗੈਰਾ ਪਿੰਡ, ਜਿੱਥੇ ਉਹ ਬਹੁਤ ਉਹ ਕੱਟ ਰਿਹਾ ਆਪਣਾ ਦਰਿਆ ਇੱਧਰ ਨੂੰ, ਇਹਨਾਂ ਦੀ ਜ਼ਮੀਨ ਕਾਫੀ ਕੱਟਤੀ ਆ। ਇਹ ਲੋਕ ਇੱਥੇ ਮੈਨੂੰ ਇਹ ਸੁਜੈਸ਼ਨ ਦੇ ਰਹੇ ਆ ਕਿ ਤ- ਇਹ ਤੁਹਾਡਾ ਵੀ ਹਿੱਸਾ, ਕਿਉਂਕਿ ਉਹ ਦੂਸਰੇ ਪਾਸੇ ਨਵਾਂ ਸ਼ਹਿਰ ਲੱਗ ਜਾਂਦਾ ਦਰਿਆ ਦੇ, ਤੁਹਾਡਾ ਤੁਹਾਡਾ ਹੀ ਏਰੀਆ ਨਾ। ਐ ਕਰਦਾ, ਜਿਹੜਾ ਇੱਥੇ ਨਾ ਜਿਹੜੇ ਐਸਡੀਓ ਨੇ ਇਰੀਗੇਸ਼ਨ ਵਾਲੇ, ਉਹ ਖੜੇ ਆ, ਤੁਸੀਂ ਇੱਕ ਮਿੰਟ ਇਹਨਾਂ ਨਾਲ ਗੱਲ ਕਰੋ। ਇਹ ਤੁਹਾਨੂੰ ਇਹ ਸਪੌਟ ਸਮਝਾਉਂਦੇ ਆ, ਪਰ ਆਪਣਾ ਕੋਈ ਬੰਦਾ ਤਾਂ ਭੇਜੋ, ਦੇਖੇ ਤਾਂ ਸਹੀ। ਮੈਂ ਇੱਕ ਮਿੰਟ ਆ ਐਸਡੀਓ ਸਾਹਿਬ ਨਾਲ ਗੱਲ ਕਰਾ ਰਿਹਾ।
ਮੈਂ ਸਰ ਐਸ ਡੀ ਅਰੁਸ਼ ਬੋਲ ਰਿਹਾ ਜੀ। ਹਾਂਜੀ ਸਰ, ਉਹ ਨਾ ਤੁਹਾਡੇ ਲਸਾੜੇ ਪਿੰਡ ਦੇ ਆਪੋਜ਼ਿਟ ਸਸਰਾਲੀ ਪਿੰਡ ਪੈਂਦਾ ਤੇ ਉਹਦੇ ਆਪੋਜ਼ਿਟ ਸਸਰਾਲੀ ਪਿੰਡ ਤੇ ਲਸਾੜੇ ਦੇ ਵਿਚਕਾਰ ਇੱਕ ਪੀਐਮਐਸ ਸਾਈਟ ਪ੍ਰਪੋਜ਼ ਕੀਤੀ ਹੋਈ ਹੈ।
ਮੈਂ ਫਿਰ ਆਪਣੇ ਕਿਸੇ
ਜਿਹੜੇ ਪੋਰਸ਼ਨ ਦੀ ਸਰ ਇਹ ਗੱਲ ਕਰ ਰਹੇ ਆ, ਉਹ ਪੀਐਮਐਸ ਸਾਈਟ ਦੇ ਵਿੱਚ ਪਾਇਆ ਹੋਇਆ ਤੇ ਪਿਛਲੇ ਲਾਸਟ ਕੁਝ ਟਾਈਮ ਤੋਂ ਨਾ ਕੁਝ ਰੀਜ਼ਨਸ ਕਰਕੇ ਇਹ ਸਾਈਟ ਚੱਲੀ ਨਹੀਂ, ਵੀ ਪਾਣੀ ਖੜਾ ਸੀ ਉੱਥੇ।
ਨਹੀਂ ਨਹੀਂ, ਉਹ
ਹਾਂਜੀ, ਆਈਲੈਂਡ ਆ ਸਰ ਵਿੱਚ ਇਹਦੇ। ਉਹ ਆਈਲੈਂਡ ਸਰ ਆਪਾਂ ਹੁਣ ਪੀਐਮਐਸ ਸਾਈਟ ਜਦੋਂ ਪਾਣੀ ਡਾਊਨ ਹੋਊਗਾ, ਫਿਰ ਆਪਾਂ ਚੁਕਾ ਦਾਂਗੇ ਸਰ ਉਹਨੂੰ।
ਅੱਛਾ, ਉਹ ਬਹੁਤ ਡੂੰਘਾ।
ਹਾਂਜੀ ਹਾਂਜੀ, ਇਹ ਵੀ ਚੱਲਦੇ ਪਾਣੀ ਦੇ ਵਿੱਚ ਕਹਿ ਰਹੇ ਨੇ ਵੀ ਕਹਿੰਦੇ ਚੱਲਦੇ ਪਾਣੀ ਦੇ ਵਿੱਚ ਆਪਾਂ ਉਹ ਆਈਲੈਂਡ ਨੂੰ ਕਲੀਅਰ ਕਰਾ ਸਕਦੇ। ਹਾਂਜੀ।
ਨਹੀਂ ਨਹੀਂ
ਹਾਂਜੀ, ਬਸ ਹਾਂਜੀ ਸਰ, ਇਹ ਕਹਿ ਦਿਓ ਸਰ, ਮਾੜਾ ਜਿਹਾ ਇਹੀ ਕਹਿ ਦਿਓ ਉਹਨਾਂ ਨੂੰ।
ਤੁਸੀਂ ਆ- ਤੁਸੀਂ ਇੱਕ ਵਾਰੀ ਮੌਕਾ ਦੇਖੋ ਇਹਦਾ ਔਰ ਦੇਖੋ, ਜੇ ਦੇਖੋ ਵਿਚਾਰੇ ਲੋਕਾਂ ਦੀ ਨਾ ਇੱਥੇ ਦੋ ਤਿੰਨ ਸੌ ਏਕੜ, ਪਤਾ ਨਹੀਂ ਹੁਣ ਮੈਜ਼ਰਮੈਂਟ ਜਦੋਂ ਹੋਊਗੀ, ਦੋ ਸੌ ਤਿੰਨ ਸੌ, ਪਤਾ ਨਹੀਂ ਕਿੰਨੀ ਏਕੜ ਵਿਚਾਰਿਆਂ ਦੀ ਜ਼ਮੀਨ ਚਲੀ ਗਈ ਆ। ਜੇ ਆਪਾਂ ਉਹਨਾਂ ਦੀ ਮਦਦ ਆਪਾਂ ਕਰ ਸਕਦੇ ਹਾਂ ਤੇ ਕਰਨੀ ਚਾਹੀਦੀ ਹੈ, ਕਿਉਂਕਿ ਜ਼ਿਮੀਂਦਾਰ ਦਾ ਜ਼ਮੀਨ ਚ ਬਾਅਦ ਚ ਮਿਲਣੀ ਤਾਂ ਹੈ ਨਹੀਂ ਆ। ਮਾੜੀ ਮੋਟੀ ਕੰਪਨਸੇਸ਼ਨ ਮਿਲ ਜੂਗੀ, ਕੰਪਨਸੇਸ਼ਨ ਚ ਕੀ ਹੁੰਦਾ ਹੈਗਾ? ਨਹੀਂ ਤੇ ਇਹਨੂੰ ਮੌਕਾ ਦੇਖ ਕੇ ਇਹਦਾ ਦੇਖੋ ਸੋਲੂਸ਼ਨ ਅਗਰ ਪੋਸੀਬਲ ਆ ਤੇ ਇਹਨੂੰ ਕਰਨ ਦੀ ਕੋਸ਼ਿਸ਼ ਕਰੀਏ। ਔਰ ਜੇ ਤੁਹਾਡੇ ਲੈਵਲ ਤੇ ਨਹੀਂ ਮਿਲਦਾ ਤੇ ਮੇਰੇ ਪੀਏ ਦਾ ਨੰਬਰ ਆ, ਸਾਨੂੰ ਕ- ਦੱਸ ਦਿਓ। ਜੇ ਉੱਤੇ ਕਿਸੇ ਚੀਫ ਇੰਜੀਨੀਅਰ ਨਾਲ, ਚੀਫ ਮਿਨਿਸਟਰ ਨਾਲ, ਤੁਹਾਡੇ ਮਿਨਿਸਟਰ ਨਾਲ, who is your minister?
ਤੁਹਾਡਾ ਮਿਨਿਸਟਰ ਕੌਣ ਹੈ? ਹੈਂ, ਆ ਤੇ ਫਿਰ ਉਹਨੂੰ ਗੋਇਲ ਸਾਹਿਬ ਨੂੰ ਕਹਿ ਦਿਆਂਗੇ, ਕਿਹੜੀ ਗੱਲ ਹੈਗੀ ਆ। ਨਹੀਂ, ਪਰ ਇਹਨੂੰ ਇਹਨੂੰ ਕੋਸ਼ਿਸ਼ ਕਰੀਏ ਆਪਾਂ ਸੋਲੂਸ਼ਨ ਕਰਨ ਦੀ, ਹਨਾ? ਠੀਕ ਆ।
ਪਹਿਲਾਂ ਤਾਂ ਸਾਡਾ ਸਵਾਲ ਇਹੀ ਹੈ, ਬੀਬੀਐਮਬੀ ਦਾ ਸਾਰਾ ਕੰਟਰੋਲ ਪੰਜਾਬ ਦੇ ਹੱਥੋਂ ਖੋਹ ਲਿਆ, ਸਹੀ ਹੈ ਨਾ? ਬਤੌਰ ਐਮਪੀ ਤੁਸੀਂ ਲੋਕ ਸਭਾ ਦੇ ਵਿੱਚ ਇਹਦਾ ਕਿਵੇਂ ਵਿਰੋਧ ਕਰ ਰਹੇ ਹੋ?
ਬੇਟੇ, ਉਹਦਾ ਵਿਰੋਧ ਤਾਂ ਅਸੀਂ ਬਹੁਤ ਜ਼ਿਆਦਾ ਕੀਤਾ, ਤੁਹਾਨੂੰ ਜਾਣਕਾਰੀ ਨਹੀਂ ਹੋਊਗੀ। ਬਹੁਤ ਜ਼ਿਆਦਾ ਉਹਦਾ ਵਿਰੋਧ ਕੀਤਾ ਸੀ ਜਦੋਂ ਹੋਇਆ ਸੀ, ਬਹੁਤ ਰੌਲਾ ਪਿਆ ਸੀ। ਸਾਰੇ ਅਸੀਂ ਉਹ ਪਾਟਿਲ ਸਾਹਿਬ ਮਿਨਿਸਟਰ ਆ, ਉਹਨਾਂ ਨੂੰ ਜਾ ਕੇ ਮਿਲੇ ਸੀ। ਉਹ ਸਾਰੇ ਕੰਮ ਤਾਂ ਹੋਏ। ਹੁਣ ਮੇਰਾ ਖਿਆਲ ਹੈ ਜਿਹੜਾ ਆਪਾਂ ਨੂੰ ਕੰਮ ਕਰਨ ਵਾਲਾ ਹੈਗਾ, ਜਿਹੜਾ ਉਹ ਆ ਜਿਹੜਾ ਮੌਕੇ ਤੇ ਲੋਕਾਂ ਦਾ ਨੁਕਸਾਨ ਹੋ ਰਿਹਾ, ਉਹਨੂੰ ਆਪਾਂ ਬਚਾਉਣ ਦੀ ਕੋਸ਼ਿਸ਼ ਕਰੀਏ। ਉਹ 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 ਪਾਰਲੀਮੈਂਟ 'ਚ ਅਸੀਂ ਕੀ ਕੀਤਾ, ਨਹੀਂ ਕੀਤਾ, ਉਹ ਕੀਤਾ, ਸਭ ਕੁਝ ਕੀਤਾ। ਪਾਟਿਲ ਹੈ, ਸੀ ਆਰ ਪਾਟਿਲ, ਉਹਨੂੰ ਮੇਰਾ ਖਿਆਲ ਅਸੀਂ ਪੰਜ ਛੇ ਇਕੱਲੇ ਇਕੱਠੇ ਐਮਪੀ ਹੋ ਕੇ ਮਿਲੇ ਸੀਗੇ। ਸਾਡਾ ਤਾਂ ਸੱਤਿਆਨਾਸ਼ ਹੋ ਜਾਣਾ, ਤੁਸੀਂ ਕੀ ਕਰੀ ਜਾਂਦੇ ਹੋ? ਉਹਨੇ ਕਿਹਾ ਸੀ ਮੈਂ ਕਮੇਟੀ ਬਣਾ ਦਿੰਨਾ, ਦੇਖ ਲਓ ਉਹਨੂੰ ਕਿਵੇਂ ਕਰਨਾ। ਉਹ ਦੂਸਰੀਆਂ ਗੱਲਾਂ ਨੇ। ਬੀਜੇਪੀ ਭਾਜਪਾ ਜੋ ਕਰਦੀ ਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਉਸ ਗੱਲ 'ਚ ਨਾ ਆਪਾਂ ਟਾਈਮ ਲਾਈਏ। ਮੇਰਾ ਖਿਆਲ ਜਿਹੜਾ ਟਾਈਮ ਲਾਉਣ ਵਾਲੀ ਗੱਲ ਆ, ਉਹ ਇਹ ਆ ਕਿ ਆਹ ਜਿਹੜਾ ਇੱਥੇ ਪਾਸੇ ਨੂੰ ਜਿਹੜਾ ਦਰਿਆ ਆਈ ਜਾ ਰਿਹਾ ਔਰ ਜਿਹੜਾ ਇਹ ਲੋਕ ਸਾਰੇ ਦੱਸ ਰਹੇ ਆ, ਉਹ ਇੱਥੋਂ ਦੇ ਲੋਕਾਂ ਤਾਂ ਹੁਣ ਕਹਿਣਾ ਹੈਗਾ ਕਿ ਜਿਹੜੀ ਪਿਛਲੇ ਸਾਲਾਂ 'ਚ ਅਨਕੰਟਰੋਲ ਵੀ ਕਿਸੇ ਨੇ ਦੇਖਿਆ ਨਹੀਂ ਮਾਈਨਿੰਗ ਹੋਈ, ਉਹਦੇ ਕਰਕੇ ਦਰਿਆ ਇੱਧਰ ਨੂੰ ਬਹੁਤਾ ਆਇਆ ਵਾ।
ਮੌਕੇ ਦੇ ਹਾਲਾਤ ਦੇਖਦੇ ਹੋਏ ਤੁਸੀਂ ਅ, ਕੀ ਕਾਰਵਾਈ ਕਰਕੇ ਜਾ ਰਹੇ ਹੋ? ਪਰ ਇੱਥੋਂ ਦੇ ਲੋਕਾਂ ਦਾ ਬਾਰ-ਬਾਰ ਇਹੀ ਗੱਲ ਕਹਿਣਾ ਹੈ, ਕਹਿੰਦੇ ਪ੍ਰਸ਼ਾਸਨ ਜਾਂ ਉੱਚ ਅਧਿਕਾਰੀ ਤਾਂ ਬਹੁਤ ਆਉਂਦੇ ਨੇ, ਕਈ ਅਧਿਕਾਰੀ ਆਉਂਦੇ ਨੇ, ਫੋਟੋਆਂ ਕਰਾ ਕੇ ਚਲੇ ਜਾਂਦੇ ਨੇ। ਹੁਣ ਤੁਸੀਂ ਅ, ਚੁਣੇ ਹੋਏ ਨੁਮਾਇੰਦੇ ਹੋ, ਤੁਸੀਂ ਮੌਕੇ ਤੇ ਕਿਹੜੇ ਹਾਲਾਤ ਕੰਟਰੋਲ ਦੇ ਵਿੱਚ ਕਰਕੇ ਜਾਓਗੇ, ਕੀ ਇਹਨਾਂ ਨੂੰ ਸੁਵਿਧਾ ਦੇ ਕੇ ਜਾਓਗੇ?
ਬੇਟੇ ਦੇਖੋ, ਮੈਂ ਤਾਂ ਕੋਈ ਫੋਟੋ ਖਿਚਾ ਕੇ ਗਿਆ ਨਹੀਂ, ਮੈਨੂੰ ਘੰਟਾ ਡੇਢ ਘੰਟਾ ਹੋ ਗਿਆ।
ਹਾਂਜੀ, ਉਹੀ ਉਹੀ ਪੁੱਛ ਰਹੇ ਜੀ, ਤੁਸੀਂ ਮੌਕੇ ਤੇ ਕੀ ਹਾਲਾਤ ਸਿਚੁਏਸ਼ਨ ਦੇਖ ਕੇ?
ਮੈਂ ਤਾਂ ਬਿਲਕੁਲ ਬਿਲਕੁਲ ਵੀ ਉਸ ਕੰਮ 'ਚ ਪਿਆ ਨਹੀਂ, ਕਿਉਂਕਿ ਫੋਟੋ ਕਰਾ ਕੇ ਤਾਂ ਕੀ ਆ, ਪਾਣੀ ਪਿੱਛੇ ਹੋਊਗਾ, ਅੱਗੇ ਅਸੀਂ ਖੜੇ ਹੋਵਾਂਗੇ, ਕਰਾ ਕੇ ਚਲੇ ਜਾਓ।
ਜੀ ਜੀ
ਮੈਂ ਤਾਂ ਮੇਰੀ ਕਿਉਂਕਿ ਮੈਂ ਆਪ ਅਫਸਰ ਰਿਹਾ ਹੈਗਾ, ਮੈਂ ਉਸ ਗੱਲ ਨੂੰ ਸਮਝਦਾ ਕਿ ਜਦੋਂ ਤੱਕ ਕਿਸੇ ਸਮੱਸਿਆ ਨੂੰ ਜੜ ਤੱਕ ਨਾ ਜਾਓ, ਉਹਦੀ ਗੱਲ ਨੂੰ ਨਾ ਸਮਝੋ, ਉਦੋਂ ਤੱਕ ਉਹਦਾ ਹੱਲ ਨਹੀਂ ਹੁੰਦਾ।
ਜੀ
ਸਰ ਜੀ।
ਰਾਜਨੀਤੀ ਤਾਂ ਬਹੁਤ ਸੌਖੀ ਆ, ਅਸੀਂ ਤਾਂ ਆਪੋਜੀਸ਼ਨ 'ਚ ਆ, ਠੀਕ ਹੈ, ਸਾਡੇ ਲਈ ਤਾਂ ਬਹੁਤ ਸੌਖਾ ਵਾ ਕਿਉਂਕਿ ਸਰਕਾਰ ਦਾ ਸਾਡੇ ਹੱਥ ਨਹੀਂ ਹੈਗੀ।
ਜੀ ਜੀ
ਲੇਕਿਨ ਮੈਂ ਕਿਉਂਕਿ ਇਹ ਜਿਹੜਾ ਮੌਕਾ ਹੈਗਾ ਉਹਦੇ 'ਚ ਅਸੀਂ ਰਾਜਨੀਤੀ ਨਾ ਕਰਕੇ ਮੈਂ ਤਾਂ ਬਲਕਿ ਅਫਸਰਾਂ ਨੂੰ ਲੈ ਕੇ ਕੋਸ਼ਿਸ਼ ਕੀਤੀ ਆ ਕਿ ਆ ਜਿਨ੍ਹਾਂ ਦੀ ਜ਼ਮੀਨ ਜਾਈ ਜਾ ਰਹੀ ਆ, ਅੰਦਰ ਨੂੰ ਜਾਈ ਜਾ ਰਹੀ ਆ, ਉਹਨੂੰ ਕੋਸ਼ਿਸ਼ ਕਰੀਏ ਕਿ ਉਹ ਬਚ ਜੇ। ਔਰ ਜਿਹੜਾ ਵੀ ਉਹਨਾਂ ਨੇ ਸੁਜੈਸ਼ਨ ਦਿੱਤਾ ਕਿ ਉਹ ਕਾਹੀ ਹਟ ਜੇ, ਉਧਰ ਨੂੰ ਮਾੜਾ ਮੋਟਾ ਦਰਿਆ ਹੋ ਜੇ, ਉਹ ਸਾਰੀਆਂ ਕੋਸ਼ਿਸ਼ਾਂ ਕੀਤੀਆਂ ਨੇ। ਇੱਥੇ ਸਾਰਿਆਂ ਦੇ ਸਾਹਮਣੇ ਮੈਂ ਕੋਈ ਲੁਕ ਛੁਪ ਕੇ ਕਿਸੇ ਅਫਸਰ ਨਾਲ ਗੱਲ ਨਹੀਂ ਕੀਤੀ ਹੈਗੀ।
ਜੀ। ਤਿੰਨ ਦਿਨਾਂ ਤੋਂ ਮੌਕੇ ਦੀ ਸਰਕਾਰ ਨੇ ਕੋਸ਼ਿਸ਼ਾਂ ਲਗਾਤਾਰ ਜਾਰੀ ਕੀਤੀਆਂ, ਪਰ ਕੋਸ਼ਿਸ਼ਾਂ ਕਿਤੇ ਨਾ ਕਿਤੇ ਨਾਕਾਮ ਹੁੰਦੀਆਂ ਨਜ਼ਰ ਆ ਰਹੀਆਂ ਵਾ। ਔਰ ਉਸ ਤੋਂ ਬਾਅਦ ਇੱਥੇ ਦੇ ਲੋਕਾਂ ਦੀ ਇਹੀ ਮੰਗ ਆ ਕਿ ਜ਼ਿਆਦਾ ਪੱਥਰ ਜਾਂ ਸਟੱਡ ਵਗੈਰਾ ਬਣਾ ਕੇ ਪਾਣੀ ਨੂੰ ਕੰਟਰੋਲ 'ਚ ਕੀਤਾ ਜਾਵੇ।
ਬੇਟੇ ਬੇਟੇ ਉਹੀ ਗੱਲ ਕੀਤੀ ਆ, ਤਾਂ ਹੀ ਉਹਨਾਂ ਦਾ ਜਿਹਦੇ ਕੋਲ ਪਾਵਰ ਔਰ ਪੈਸਾ, ਉਹ ਚੀਫ ਇੰਜੀਨੀਅਰ ਆ।
ਜੀ ਹੂੰ
ਉਹਦੇ ਨਾਲ ਤਾਂ ਹੀ ਮੈਂ ਗੱਲ ਕੀਤੀ ਆ, ਭਾਈ ਤੇਰੇ ਕੋਲ ਪੂਰੇ ਪੈਸੇ ਹੈ, ਤੇਰੇ ਕੋਲ ਪਾਵਰ ਹੈ ਕਿ ਨਹੀਂ ਹੈ?
ਜੀ
ਨਹੀਂ ਤਾਂ ਫਿਰ ਤੇਰੇ ਤੋਂ ਉੱਤੇ ਜਾਈਏ, ਫਿਰ ਤੂੰ ਕੱਲ ਨੂੰ ਇਹ ਨਾ ਨਾ ਕਹੀਂ ਮੇਰੇ ਕੋਲ ਤਾਂ ਪੈਸੇ ਹੀ ਨਹੀਂ ਹੈਗੇ। ਉਹਨੇ ਇਹ ਕਿਹਾ ਨਹੀਂ, ਮੇਰੇ ਕੋਲ ਪੈਸੇ ਵੀ ਹੈਗੇ ਆ, ਮੇਰੇ ਕੋਲ ਪਾਵਰ ਵੀ ਹੈਗੀ ਆ, ਔਰ ਮੈਂ ਇਹ ਜਿੰਨਾ ਢਾਈ ਤਿੰਨ ਹਜ਼ਾਰ ਫੁੱਟ ਜਾਂ ਚਾਰ ਹਜ਼ਾਰ ਫੁੱਟ ਜਿੰਨਾ ਕਹਿ ਰਹੇ ਆ, ਇਹਦੇ ਲਈ ਜਿੰਨਾ ਪੱਥਰ ਚਾਹੀਦਾ, ਜਿੰਨੀਆਂ ਜਾਲੀਆਂ ਚਾਹੀਦੀਆਂ, ਉਹ ਮੈਂ ਤੁਹਾਨੂੰ ਸੈਂਕਸ਼ਨ ਕਰਕੇ ਦਊਂਗਾ। ਅਫਸਰਾਂ ਨੂੰ ਇਹ ਕਿਹਾ ਕਿ ਭਾਈ ਦੇਖ ਲਓ ਕਾਗਜ਼ ਪੱਤਰ ਪੂਰੇ ਆ, ਔਰ ਜੇ ਕਿਤੇ ਕੋਈ ਕਮੀ ਬੇਸ਼ੀ ਆਉਂਦੀ ਆ ਦੱਸੋ, ਫਿਰ ਮੈਂ ਕਿਤੇ ਕਿਸੇ ਨਾਲ ਵੀ ਗੱਲ ਕਰੂੰਗਾ। ਕਿਉਂਕਿ ਬੇਟੇ ਆਹ ਜਿਹੜਾ ਮੌਕਾ ਵਾ, ਇਹ ਤਾਂ ਜਿਹੜੇ ਜ਼ਿਮੀਂਦਾਰਾਂ ਦੀ, ਆਹ ਦੇਖੋ ਇਹਦੀ ਕਿੰਨੀ ਜ਼ਮੀਨ ਵਿਚਾਰੇ, ਇਹਦੇ ਕਿੰਨੇ ਸਫੈਦੇ ਚਲੇ ਗਏ, ਜ਼ਮੀਨ ਚਲੇ ਗਏ। ਇਹਨਾਂ ਲੋਕਾਂ ਦੀ ਜ਼ਮੀਨ ਬਚਾਉਣ ਦੀ ਅਸੀਂ ਕੋਸ਼ਿਸ਼ 'ਚ ਲੱਗੇ ਹਾਂ। ਇਸ ਵੇਲੇ ਅਸੀਂ ਰਾਜਨੀਤੀ ਕਰਨ ਨਹੀਂ ਲੱਗੇ ਹੈਗੇ ਜੀ।
ਸਰ, ਤੁਸੀਂ ਪ੍ਰਸ਼ਾਸਨ ਦੇ ਵਿੱਚ ਰਹੇ ਹੋ, ਸਰਕਾਰ ਦੇ ਵਿੱਚ ਰਹੇ ਹੋ, ਕੀ ਲੱਗਦਾ ਕਦੋਂ ਤੱਕ ਇਹਨਾਂ ਦਾ ਹੱਲ, ਤੁਸੀਂ ਅਧਿਕਾਰੀਆਂ ਨਾਲ ਗੱਲ ਕੀਤੀ, ਹੋ ਜਾਊਗਾ?
ਨਹੀਂ ਦੇਖੋ, ਉਹ ਤੇ ਕਹਿ ਰਹੇ ਆ ਕਿ ਅਸੀਂ ਜਿਹੜੀਆਂ ਜਿੱਥੋਂ ਤੱਕ ਪੈਸੇ ਦਾ ਔਰ ਆ ਸਟੱਡ ਸੈਂਕਸ਼ਨ ਕਰਨ ਦਾ ਸਵਾਲ ਆ, ਉਹ ਤਾਂ ਅਸੀਂ ਅੱਜ ਹੀ ਕਰ ਦਿਆਂਗੇ। ਉਹਦੇ 'ਚ ਉਹ ਕਹਿ ਰਹੇ ਆ ਕਿ ਅਸੀਂ ਦੇਰੀ ਨਹੀਂ ਕਰਦੇ, ਠੀਕ ਹੈ। ਇਰੀਗੇਸ਼ਨ ਦੇ ਜਿਹੜੇ ਅਫਸਰ ਉਹ ਕਹਿੰਦੇ ਅਸੀਂ ਇੱਕ ਨਹੀਂ ਤੇ ਦੋ ਦਿਨ 'ਚ ਸਾਰੇ ਸਟੱਡ ਇੱਥੇ ਮੌਕੇ ਤੇ ਹੀ ਬਣਾ ਦਿਆਂਗੇ, ਬਣਾ ਕੇ ਇੱਥੇ ਆ ਸਾਰੀ ਲੰਬੀ ਲਾਈਨ 'ਚ ਅਸੀਂ ਲਾ ਦਿੰਨੇ ਆ, ਠੀਕ ਹੈ।
ਐਮਪੀ ਸਾਹਿਬ, ਜਿਹੜੀ ਮਾਈਨਿੰਗ ਹੋਈ ਹੈ, ਇਹਦੀ ਕੋਈ ਉੱਚ ਪੱਧਰੀ ਜਾਂਚ ਕਰੋਗੇ? ਜਿਹੜੀ ਮਾਈਨਿੰਗ ਹੋਈ ਹੈ, ਮਾਈਨਿੰਗ ਦਾ ਲੋਕ ਕਹਿ ਰਹੇ ਨੇ,
ਉਹ ਬੇਟੇ ਬਿਲਕੁਲ ਕਰਾਂਗੇ, ਕਿਉਂਕਿ ਮੈਨੂੰ ਇਹ ਪਤਾ ਜਿਹੜਾ ਸਾਡਾ ਸੋਨੂੰ ਬਲਾਕ ਪ੍ਰਧਾਨ ਆ, ਉਹ ਬਹੁਤ ਦਿਨਾਂ ਤੋਂ ਰੌਲਾ ਪਾਉਂਦਾ ਸੀ ਕਿ ਇੱਥੇ ਬਹੁਤ ਹੁੰਦੀ ਆ। ਔਰ ਉਸ ਵੇਲੇ ਵੀ ਅਸੀਂ ਚੀਫ ਸੈਕਟਰੀ ਨੂੰ, ਮੈਂ ਤਾਂ ਜਿਹੜਾ ਬੇਟੇ ਮੈਂ ਤਾਂ ਜਿਹੜਾ ਕੈਪ ਸੀ ਨਾ ਚੀਫ ਸੈਕਟਰੀ, ਉਹਦੇ ਨਾਲ ਉਦੋਂ ਪਰਸਨਲ ਗੱਲ ਕੀਤੀ ਸੀ।
ਕਿਉਂਕਿ ਜ਼ਿਆਦਾਤਰ ਲੋਕਾਂ ਦਾ ਇਹੀ ਹੈਗਾ ਆਰੋਪ।
ਡੀਸੀ ਉਦੋਂ ਪਿਛਲੇ ਵਾਲੇ ਹੁੰਦੇ ਸੀ, ਕੀ ਨਾਂ ਸੀ ਉਹਨਾਂ ਦਾ?
ਸੁਰਭੀ ਮਾਲਕਾ, ਸੁਰਭੀ ਮਾਲਕਾ।
ਹੈਂ? ਨਹੀਂ ਸੁਰਭੀ ਨਹੀਂ, ਉਹ ਦੂਸਰਾ ਹੁੰਦਾ ਸੀ ਆਪਣਾ ਮੁੰਡਾ ਇੱਕ, ਨਾ ਨਾ ਅਗਰਵਾਲ ਨਹੀਂ, ਹੁਣੇ ਹੀ ਜਿਹੜਾ ਹੁੰਦਾ ਸੀ ਜਤਿੰਦਰ ਜੋਰਵਾਲ, ਉਹਨੂੰ ਕਿਹਾ, ਸੁਰਭੀ ਨੂੰ ਕਿਹਾ, ਸਾਰਿਆਂ ਨੂੰ ਕਿਹਾ।
ਹਾਂ,
ਪਰ ਉਹ ਹੁਣ ਦੇਖੋ ਮਾਈਨਿੰਗ ਤਾਂ ਇੱਥੇ ਹੁੰਦੀ ਰਹੀ, ਪਰ ਬਿਲਕੁਲ ਕਰਾਵਾਂਗੇ। ਸਾਡੀ ਸਰਕਾਰ ਸਾਲ ਸਵਾ ਸਾਲ ਚ ਆ ਜਾਣੀ ਹੈ। ਇਹ ਸਾਰਿਆਂ ਨੇ ਜਿੰਨਿਆਂ ਨੇ ਕੀਤਾ, ਇਹਨਾਂ ਨੂੰ ਸਾਰਿਆਂ ਨੂੰ ਚੱਜ ਨਾਲ ਟੰਗਾਂਗੇ।
ਸਰ, ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਜ਼ਮੀਨਾਂ ਦਾ, ਉਹਦੇ ਮੁਆਵਜ਼ੇ ਦੀ ਤੁਹਾਡੇ ਸੀਨੀਅਰ ਅਧਿਕਾਰੀਆਂ ਨਾਲ ਕੋਈ ਗੱਲ ਹੋਈ?
ਨਹੀਂ, ਉਹਦੇ ਨਾਲ ਗੱਲ ਕੀਤੀ, ਐਸਡੀਐਮ ਸਾਹਿਬ ਨਾਲ ਗੱਲ ਕੀਤੀ ਆ, ਉਹ ਇਹ ਕਹਿੰਦੇ ਆ, ਔਰ ਇੱਥੇ ਹੀ ਤਹਿਸੀਲਦਾਰ ਔਰ ਪਟਵਾਰੀ ਸੀ, ਉਹ ਕਹਿੰਦੇ ਬਿਲਕੁਲ ਇਹਦਾ ਪੂਰਾ ਮੁਆਵਜ਼ਾ ਦੇਵਾਂਗੇ। ਸਾਡੇ ਲੋਕ ਮੌਕੇ ਤੇ ਇਸੇ ਕਰਕੇ ਖੜੇ ਆ ਕਿ ਮੌਕੇ ਤੇ ਰਿਪੋਰਟ ਬਣਾ ਕੇ ਭੇਜੀ ਚੱਲੋ, ਅਸੀਂ ਸਾਰਾ ਮੁਆਵਜ਼ਾ ਦੇਵਾਂਗੇ।
ਚਾਰ ਮਹੀਨੇ ਬਾਅਦ ਫਿਰ ਤੋਂ ਇੱਥੇ ਉਸੇ ਤਰ੍ਹਾਂ ਮਾਈਨਿੰਗ ਚੱਲਦੀ ਦੇਖਣ ਨੂੰ ਮਿਲੂਗੀ। ਕਿ ਤੁਸੀਂ ਲੋਕਾਂ ਨੂੰ ਇਹ ਵਿਸ਼ਵਾਸ ਦਵਾ ਸਕਦੇ ਹੋ ਕਿ ਤੁਸੀਂ ਮੌਕੇ ਤੇ ਪਹੁੰਚ ਕੇ ਜਾਂ ਕੋਈ ਕਾਰਵਾਈ ਕਰੋਗੇ?
ਯਾਰ ਦੇਖ ਬੇਟੇ, ਮੈਂ ਤਾਂ ਅਪੋਜੀਸ਼ਨ 'ਚ ਆ।
ਜੀ
ਮੈਂ ਜੇ ਇੱਥੋਂ ਦੇ ਲੋਕ ਪਿੰਡ ਵਾਲੇ ਕਹਿਣਗੇ ਕਿ ਆ ਕੇ ਦੇਖੋ ਮਾਈਨਿੰਗ ਹੋ ਰਹੀ ਹੈ, ਤਾਂ ਆ ਕੇ ਦੇਖ ਸਕਦਾ ਔਰ ਸਰਕਾਰ ਦੇ ਨੋਟਿਸ 'ਚ ਲਿਆ ਸਕਦਾ। ਉਹਨਾਂ ਦਾ ਵਿਰੋਧ ਕਰਾਂਗੇ, ਚਾਰੇ ਪਾਸੇ ਉਹਨਾਂ ਦਾ ਵਿਰੋਧ ਕਰਾਂਗੇ, ਉਹਨਾਂ ਨੂੰ ਨੰਗੇ ਕਰਨ ਦੀ ਕੋਸ਼ਿਸ਼ ਕਰਾਂਗੇ, ਉਹ ਮੈਂ ਕਰ ਸਕਦਾ ਹੈਗਾ। ਲੇਕਿਨ ਇਹ ਤਾਂ ਸਰਕਾਰ ਦਾ ਕੰਮ ਹੈਗਾ ਕਿ ਜਿਨ੍ਹਾਂ ਦੀ ਅੱਜ ਸਰਕਾਰ ਹੈ, ਲੋਕਾਂ ਨੇ ਇੰਨੇ ਬਹੁਤ ਖੁਸ਼ੀਆਂ ਨਾਲ ਬਦਲਾਅ ਦੀ ਸਰਕਾਰ ਬਣਾਣੀ ਬਣਾਈ ਸੀ, ਪਰ ਉਹ ਸਾਰੇ ਹੁਣ ਮਾਈਨਿੰਗ 'ਚ ਲੱਗ ਗਏ ਆ, ਦੂਸਰੇ ਕੰਮਾਂ 'ਚ ਲੱਗ ਗਏ ਆ ਲੋਕਾਂ ਹੀ। ਇਸੇ ਕਰਕੇ ਸਾਰਿਆਂ ਨੂੰ ਅਫਸੋਸ ਹੈ ਇਹਨਾਂ ਦਾ।
ਜੀ, ਜੇਕਰ ਸਰਕਾਰਾਂ ਨੇ ਕੰਮ ਕੀਤੇ ਹੁੰਦੇ, ਤੁਹਾਡੇ ਤੱਕ ਲੋਕ ਨਾ ਪਹੁੰਚਦੇ, ਤੁਹਾਡੇ ਤੱਕ ਆਪਣੀਆਂ ਗੱਲਾਂ ਜਾਂ ਮੰਗਾਂ ਨਾ ਰੱਖਦੇ।
ਇਸੇ ਕਰਕੇ ਤੁਹਾਡੇ ਤੱਕ ਮੰਗਾਂ।
ਨਹੀਂ ਨਹੀਂ, ਬਿਲਕੁਲ ਠੀਕ ਆ। ਅਸੀਂ ਤਾਂ ਮ- ਲੋਕਾਂ ਦੇ ਅਸੀਂ ਸੇਵਕ ਹੈਗੇ ਆ, ਲੋਕਾਂ ਨੂੰ ਅਸੀਂ ਜਵਾਬਦੇਹ ਆ। ਇਸੇ ਕਰਕੇ ਮੈਂ ਫੋਟੋ ਕਰਾ ਕੇ ਨਹੀਂ ਨਾ ਭੱਜਿਆ। ਮੈਂ ਤਾਂ ਭੱਜ ਸਕਦਾ ਸੀ, ਫੋਟੋ ਕਰਾਓ ਜਾਓ, ਬਥੇਰੇ ਆਉਂਦੇ ਆ, ਪਰ ਮੈਂ ਤਾਂ ਇੱਥੇ ਕ- ਕ- ਦੋ ਢਾਈ ਘੰਟੇ ਤਿੰਨ ਘੰਟੇ ਹੋ ਗਏ, ਕਿਉਂ ਖੜਾ ਹੈਗਾ ਕਿ ਬਈ ਉਹਨੂੰ ਗੱਲ ਨੂੰ ਸਮਝ ਕੇ, ਗਹਿਰਾਈ ਨਾਲ ਸਮਝ ਕੇ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਰਾਜਨੀਤੀ, ਮੈਂ ਤਾਂ ਆਪੋਜੀਸ਼ਨ 'ਚ, ਮੇਰੇ ਲਈ ਤਾਂ ਰਾਜਨੀਤੀ ਇਸ ਵੇਲੇ ਬਹੁਤ ਚੰਗੀ ਆ। ਮੈਂ ਤਾਂ ਕਹਿ ਸਕਦਾ ਕਿ ਆਮ ਪਾਰਟੀ ਦੀ ਸਰਕਾਰ ਹੈ, ਕੁਝ ਨਹੀਂ ਕਰਦੀ ਜੀ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ, ਇੰਨਾ ਕਹਿ ਕੇ ਜਾ ਸਕਦਾ। ਪਰ ਮੈਂ ਉੱਥੇ ਨਹੀਂ ਰੁਕਿਆ। ਮੈਂ ਬਿਲਕੁਲ ਇਹਨੂੰ ਕਿਵੇਂ ਦਰਿਆ ਦਾ ਮੋੜ ਮੋੜਿਆ ਜਾ ਸਕਦਾ, ਕਿਵੇਂ ਇਹਨੂੰ ਇੱਧਰ ਨੂੰ ਖੋਰਾ ਮੋੜਿਆ ਜਾ ਸਕਦਾ, ਆਹ ਕਿਵੇਂ ਰੋਕਿਆ ਜਾ ਸਕਦਾ, ਉਹ ਸਾਰੀਆਂ ਗੱਲਾਂ ਜਾ ਕੇ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਇੱਕ ਅੱਧਾ ਦਿਨ ਰੁਕਦੇ ਆ, ਇਹਨਾਂ ਸਾਰਿਆਂ ਨੇ ਆਸ਼ਵਾਸਨ ਦਿੱਤਾ, ਸਾਰੇ ਤੁਸੀਂ ਹੈਗੇ ਹੀ ਹੋ, ਕੱਲ੍ਹ ਜਾਂ ਪਰਸੋਂ ਪਤਾ ਕਰਦੇ ਕੁਝ ਹੋਇਆ ਨਹੀਂ ਤਾਂ ਫਿਰ ਦੁਬਾਰਾ ਆ ਜਾਂਗੇ ਇੱਥੇ।
ਠੀਕ ਹੈ ਸਰ, ਠੀਕ ਹੈ।
ਉਹ ਫੇਰ ਆ ਕੇ ਜਿਹੜੀ ਤੁਸੀਂ ਚਾਹੁੰਦੇ ਹੋ ਫਿਰ ਇੱਥੇ ਅ, ਰਾਜਨੀਤਿਕ ਗਾਲਾਂ ਕੱਢ ਦਿਆਂਗੇ।
ਨਹੀਂ ਸਰ, ਗਾਲਾਂ ਦੀ ਗੱਲ ਨਹੀਂ, ਪਤਾ ਕੀ ਹੈ, ਕੈਂਸਰ ਦਾ ਇਲਾਜ ਡਿਸਪਰਿਨ ਨਾਲ ਨਹੀਂ ਹੁੰਦਾ। ਸਾਡਾ ਕੈਂਸਰ ਬਣਿਆ ਭਾਖੜਾ, ਜਿਹਦਾ ਕੰਟਰੋਲ ਹੈਗਾ ਕੇਂਦਰ ਦੇ ਹੱਥ 'ਚ। ਭਵਿੱਖ 'ਚ ਕਾਂਗਰਸ ਦੀ ਆਂਦੀ ਸਰਕਾਰ, ਕੀ ਪੰਜਾਬ ਨੂੰ ਕੰਟਰੋਲ ਵਾਪਸ ਮਿਲੂਗਾ ਭਾਖੜੇ ਦਾ?
ਬੇਟੇ ਦੇਖੋ, ਐ ਹੈਗਾ, ਭਾਖੜੇ ਦਾ ਕੰਟਰੋਲ ਹੋਣਾ ਪੱਕਾ ਹੀ ਪੰਜਾਬ 'ਚ ਚਾਹੀਦਾ, ਇਹਦੇ 'ਚ ਕੋਈ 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 ਉਹਦੇ 'ਚ ਗੱਲ ਨਹੀਂ, ਕਿਉਂਕਿ ਸਤਲੁਜ ਦਰਿਆ ਸਾਡਾ ਹੀ ਆ।
ਬਿਲਕੁਲ ਜੀ,
ਕਿਉਂਕਿ ਜਿਹੜਾ ਕਿ ਜਿਹੜਾ ਕਾਨੂੰਨ ਹੈ ਨਦੀਆਂ ਦਾ ਜਾਂ ਦਰਿਆਵਾਂ ਦਾ, ਉਹ ਇਹ ਹੈ ਕਿ ਜਿਹੜਾ ਦਰਿਆ ਜਿਹੜੇ ਇਲਾਕੇ 'ਚ ਨਿਕਲਦਾ ਹੋਵੇ ਉਹ ਸੂਬਾ ਉਹਦਾ ਮਾਲਿਕ ਹੁੰਦਾ।
ਰਾਈਪੇਰੀਅਨ ਲਾ।
ਰਾਈਪੇਰੀਅਨ, ਉਹ ਅੰਗਰੇਜ਼ੀ ਦਾ ਰਾਈਪੇਰੀਅਨ ਵਰਡ ਹੈਗਾ, ਤੇ ਉਸ ਹੋਣਾ ਪੰਜਾਬ 'ਚ ਹੀ ਚਾਹੀਦਾ। ਬਿਲਕੁਲ ਉਹਦੇ ਤੇ ਪੂਰੀ ਕਾਰਵਾਈ ਕਰਾਂਗੇ ਕਿ ਭਾਈ ਇਹ ਪੰਜਾਬ ਨੂੰ ਹੀ ਉਹਦਾ ਕੰਟਰੋਲ ਦਿਓ, ਬਾਕੀ ਸੂਬਿਆਂ ਨੂੰ ਉਹਦਾ ਕੰਟਰੋਲ ਨਾ ਦਿਓ।
ਕਿਉਂਕਿ ਸਰ ਜੇ ਸੋਲਾਂ ਸੌ ਪੰਜਾਹ ਤੇ ਜਿਹੜਾ ਹੁਣ ਪਾਣੀ ਸੋਲਾਂ ਸੌ ਪਝੱਤਰ ਤੋਂ ਛੱਡ ਰਹੇ ਆ, ਜੇ ਸੋਲਾਂ ਸੌ ਪੰਜਾਹ ਤੋਂ ਥੋੜਾ ਥੋੜਾ ਕਰਕੇ ਛੱਡਦੇ ਤਾਂ ਸ਼ਾਇਦ ਇਹ ਟ੍ਰੈਜਡੀ ਨਾ ਵਾਪਰਦੀ।
ਬਿਲਕੁਲ ਸਹੀ ਆ। ਇਹਨਾਂ ਨੇ ਉਹ ਅ, ਦੂਸਰੇ ਬੰਨਾਂ 'ਚ ਵੀ ਉਸੇ ਤਰ੍ਹਾਂ ਕੀਤਾ, ਪਹਿਲਾਂ ਪਾਣੀ ਇਕੱਠਾ ਕਰਦੇ ਗਏ। ਉਹ ਜਿਹੜਾ ਅੰਮ੍ਰਿਤਸਰ ਔਰ ਗੁਰਦਾਸਪੁਰ ਰੋਡ ਜਿਹੜਾ ਸਾਰਾ ਪਠਾਨਕੋਟ ਆਇਆ, ਉਹ ਹੁਸੈਨੀ ਵਾਲਾ ਤੇ ਪਹਿਲਾਂ ਪਾਣੀ ਇਕੱਠਾ ਕੀਤਾ, ਫਿਰ ਇੱਕਦਮ ਛੱਡਤਾ, ਉਹ ਫਿਰ ਹੁਣ ਫਲੱਡ ਆ ਗਿਆ। ਉਹ ਗਲਤੀ ਤਾਂ ਹੋਈ ਹੈ ਇਸ ਸਰਕਾਰ ਤੋਂ।
ਉਹ ਤਾਂ ਹੀ ਹੋਈ ਹੈ ਕਿਉਂਕਿ ਉਹ ਆਪਣੀ ਕੰਟਰੋਲ ਨਹੀਂ, ਜਿਹਦਾ ਕੰਟਰੋਲ ਆ ਅਗਲਾ ਕਹਿੰਦਾ ਅਸੀਂ ਚੰਮਦੀਆਂ ਚਲਾਵਾਂਗੇ।
ਨਹੀਂ, ਪਰ ਆਪਣਾ ਆਪਣਾ ਬੰਦਾ ਤਾਂ ਉੱਥੇ ਹੁੰਦਾ, ਉੱਥੇ ਬੰਦਾ ਜਾਂਦਾ ਦੇਖਦਾ, ਬ- ਲੜਦੇ, ਪਰ ਇਹਨਾਂ ਦਾ ਤਾਂ ਕੋਈ ਬਿਆਨ ਵੀ ਨਹੀਂ ਆਇਆ ਕਿ ਪਾਣੀ ਛੱਡੋ, ਹੌਲੀ ਹੌਲੀ ਕਰਕੇ ਛੱਡੋ, ਕੋਈ ਬਿਆਨ ਵੀ ਨਹੀਂ ਆਇਆ।
ਸੁਣੋ ਬਾਜਵਾ ਸਾਹਿਬ ਦਾ
ਬਿਲਕੁਲ ਸਹੀ ਆ, ਪਰ ਹੁਣ ਇਹਨਾਂ ਨੇ ਕਿਹਾ ਕਿ ਅਸੀਂ ਪਾਣੀ ਇਹਦਾ ਘਟਾ ਰਹੇ ਹਾਂ, ਹੁਣ ਇਹ ਹੌਲੀ ਹੌਲੀ ਘਟ ਜਾਣਾ ਹੈਗਾ, ਤੇ ਚਲੋ ਇੱਕ ਅੱਧਾ ਦਿਨ ਚ ਦੇਖਦੇ ਆ, ਨਾ ਹੋ ਤਾਂ ਦੁਬਾਰਾ ਆ ਜਾਂਗੇ। ਅਸੀਂ ਕਿਹੜਾ ਕੋਈ ਲੜਨ ਨਹੀਂ ਆ।
ਸਰ, ਪਤਾ ਕੀ ਹੈ, ਘਟਾਣਾ ਆਪਣੇ ਹੱਥ ਨਹੀਂ, ਉਹ ਤਾਂ ਜੇ ਬਾਰਿਸ਼ ਹੋ ਗਈ ਆਪਣੇ ਹੱਥ 'ਚ ਕੁਝ ਨਹੀਂ ਹੈਗਾ।
ਸੋਨੂੰ ਭਾਟੀ ਸਾਹਿਬ
ਨੇਚਰ ਦੇ ਮੂਹਰੇ ਆਪਾਂ ਕੁਝ ਨਹੀਂ ਕਰ ਸਕਦੇ ਨਾ, ਆਪਾਂ ਨੂੰ ਹਰ ਇੱਕ ਤਰ੍ਹਾਂ ਦੀ ਪੋਸਿਬਿਲਿਟੀ ਲੈ ਕੇ ਚੱਲਣਾ ਪੈਣਾ।
ਅਗਰ ਬਾਰਿਸ਼ ਹੁੰਦੀ ਹੈ ਤਾਂ ਫੇਰ ਅਸੀਂ ਕਿਵੇਂ ਨਜਿੱਠਾਂਗੇ?
ਨਹੀਂ ਨਹੀਂ, ਉਹ ਤਾਂ ਨਜਿੱਠਣ ਦਾ ਤਾਂ ਆਹੀ ਆ ਕਿ ਆਹ ਸਾਰਾ ਜਿਹੜਾ ਇਹਨੂੰ ਸਟੱਡ ਜਿਹਨੂੰ ਕਹਿੰਦੇ ਆ, ਆਹ ਘੱਟੋ ਘੱਟ ਆਹ ਸਾਰੀ ਲਾਈਨ ਜਿੱਥੋਂ ਖੋਰਾ ਪੈ ਰਿਹਾ, ਇਹਨੂੰ ਤਾਂ ਲਾਉਣ ਕਿ ਘੱਟੋ ਘੱਟ ਹੋਰ ਜ਼ਮੀਨ ਨਾ ਜਾਵੇ, ਇਹਨਾਂ ਦਾ ਕੰਮ ਕਰਨ। ਬਾਕੀ ਕੁਦਰਤ ਨਾਲ ਤਾਂ ਫਿਰ ਕਿਹਦੀ ਲੜਾਈ ਆ?
ਬਾਜਵਾ ਸਾਹਿਬ, ਮੌਕੇ ਤੇ ਪਹੁੰਚੇ ਹੋ, ਕਿੰਨੇ ਕੁ ਜਿਹੜੇ ਪਿੰਡ ਨੇ ਪ੍ਰਭਾਵਿਤ ਨੇ ਹਲਕਾ ਸਾਹਨੇਵਾਲ ਦੇ?
ਦੇਖੋ, ਸਾਰੇ ਅਹ, ਸਸਰਾਲੀ, ਬੂਥਗੜ੍ਹ, ਸਾਰੇ ਪਿੰਡਾਂ ਦੇ ਫੋਨ ਆਏ। ਡਾਕਟਰ ਅਮਰ ਸਿੰਘ ਮੈਂਬਰ ਪਾਰਲੀਮੈਂਟ, ਅਸੀਂ ਸਾਰੇ ਅੱਜ ਇੱਥੇ ਆਏ ਹਾਂ ਮੌਕੇ ਤੇ। ਅਹ, ਸਾਰੇ ਅਫਸਰਾਂ ਨਾਲ ਗੱਲ ਕੀਤੀ ਹੈ ਡਾਕਟਰ ਸਾਹਿਬ ਨੇ, ਔਰ ਉਹਨਾਂ ਦੇ ਦੱਸਣ ਦੇ ਮੁਤਾਬਕ ਘਰ ਪਿੰਡ ਵਾਲਿਆਂ ਦੇ ਕਿ ਸੌ ਏਕੜ ਤੋਂ ਜ਼ਿਆਦਾ ਜਿਹੜੀ ਜ਼ਮੀਨ ਹੈ ਉਹ ਦਰਿਆ 'ਚ ਆਲਰੇਡੀ ਦਰਿਆ ਦੇ ਵਿੱਚ ਆ ਗਈ ਹੈ, ਔਰ ਜਿਸ ਸਪੀਡ ਦੇ ਨਾਲ ਦਰਿਆ ਦਾ ਪਾਣੀ ਚੱਲ ਰਿਹਾ, ਲੋਕ ਚਿੰਤਤ ਨੇ, ਕਿਉਂਕਿ ਰੇਤਾ ਆ, ਕਦੇ ਵੀ ਇਹ ਅੱਗੇ ਵੱਧਦਾ ਵੱਧਦਾ ਇਹ ਡਿੱਗਣ ਲੱਗੇ ਪਤਾ ਨਹੀਂ ਲੱਗਦਾ ਕਦੋਂ ਇਹ ਬੰਨ੍ਹ ਟੁੱਟ ਕੇ ਜਾ ਕੇ ਪਿੰਡਾਂ 'ਚ ਪਾਣੀ ਪੈ ਚਲੇ ਜਾਵੇ। ਪਰ ਜਿਹੜਾ ਪ੍ਰਸ਼ਾਸਨ ਆ ਉਹਦਾ ਕੋਈ ਧਿਆਨ ਨਹੀਂ। ਕੱਲ੍ਹ ਆਏ ਨੇ, ਜਿਹਦੀ ਕਿ ਲੋੜ ਸੀ ਜਦੋਂ ਬਾਰਿਸ਼ਾਂ ਸ਼ੁਰੂ ਹੋਈਆਂ ਸੀ ਉਦੋਂ ਆਉਂਦੇ ਇੱਥੇ। ਔਰ ਕਿਉਂਕਿ ਰੌਲਾ ਕਾਂਗਰਸ ਪਾਰਟੀ ਅਸੀਂ ਕਦੋਂ ਦੇ ਪਾ ਰਹੇ ਹਾਂ ਕਿ ਬਹੁਤ ਮਾਈਨਿੰਗ ਹੈ ਜਿਹੜੀ ਨਜਾਇਜ਼ ਤਰੀਕੇ ਦੇ ਨਾਲ ਹਜ਼ਾਰਾਂ ਟਰੱਕ ਇੱਥੋਂ ਭਰ ਕੇ ਰੇਤੇ ਦੇ ਲੰਘਦੇ ਨੇ, ਔਰ ਉਹਨੇ ਪਾਣੀ ਦਾ ਵਹਾਅ ਜਿਹੜਾ ਉਹ ਇਸ ਪਾਸੇ ਪਿੰਡਾਂ ਵਾਲੇ ਪਾਸੇ ਨੂੰ ਕਰਤਾ। ਜੇ ਪ੍ਰਸ਼ਾਸਨ ਪਹਿਲਾਂ ਜਾਗਿਆ ਹੁੰਦਾ ਆਹ ਮੁਸੀਬਤ ਆਉਣੀ ਨਹੀਂ ਸੀ। ਇਹ ਜ਼ਿਮੀਂਦਾਰਾਂ ਦੀਆਂ ਜਿਹੜੀਆਂ ਜ਼ਮੀਨਾਂ ਇਹਦੇ ਵਿੱਚ ਆਉਣੀਆਂ ਉਹ ਆਉਣੀਆਂ ਹੀ ਨਹੀਂ ਸੀ। ਸੋ ਅੱਜ ਪ੍ਰਸ਼ਾਸਨ ਆਇਆ ਜੀ, ਅਸੀਂ ਆ ਕੇ ਅਸੀਂ ਲਾ ਲਾ ਰਹੇ ਹਾਂ। ਲੋਕ ਆਪ ਜ਼ਿਮੀਂਦਾਰ ਆ ਕੇ ਵਿਚਾਰੇ ਪਾਪੂਲਰ ਵੱਢ ਵੱਢ ਕੇ ਤੁਸੀਂ ਦੇਖਿਆ ਕੰਢਿਆਂ ਤੇ ਲਾਏ ਹੋਏ ਨੇ। ਹੁਣ ਕਹਿੰਦੇ ਨੇ ਅਜੇ ਪੱਥਰ ਮੰਗਾਵਾਂਗੇ, ਅਜੇ ਵੀ ਲੇਟ ਨੇ। ਸੋ ਅੱਜ ਵੀ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਕਿ ਅੱਜ ਵੀ ਜਲਦੀ ਲੱਗ ਕੇ ਜਿੰਨੀ ਜ਼ਮੀਨ ਬਚ ਸਕੇ ਇਸ ਲੋਕਾਂ ਦੀ, ਤਾਂ ਜਲਦੀ ਆ ਕੇ ਇੱਥੇ ਉਹ ਆਪਣੇ ਪੱਥਰ ਤੇ ਜਾਲ ਬਣਾ ਕੇ ਉਹ ਨਾਲ ਨਾਲ ਲਾਉਣ।
ਤੁਸੀਂ ਮਾਈਨਿੰਗ ਦੀ ਗੱਲ ਕੀਤੀ ਹੈ, ਜਿਹੜੇ ਲੋਕ ਆ ਉਹ ਵੀ ਜ਼ਿੰਮੇਵਾਰ ਕਹਿੰਦੇ ਕਿ ਮਾਈਨਿੰਗ ਜ਼ਿੰਮੇਵਾਰ ਸੀਗੀ, ਪਰ ਤੁਸੀਂ ਵੀ ਵਿਰੋਧੀ ਧਿਰ ਦੇ ਵਿੱਚ ਸੀ, ਤੁਸੀਂ ਵੀ ਕਹਿੰਦੇ ਆਵਾਜ਼ ਨਹੀਂ ਚੱਕੀ ਮਾਈਨਿੰਗ ਦੇ ਖਿਲਾਫ।
ਬਹੁਤ ਵਾਰੀ ਆਵਾਜ਼ ਚੱਕੀ, ਧਰਨੇ ਲਾਏ ਅਸੀਂ, ਔਰ ਹਰ ਪਿੰਡ ਦੇ ਵਿੱਚ ਇੱਥੇ ਅਸੀਂ ਆਵਾਜ਼ ਉੱਤੇ ਤੱਕ ਆਵਾਜ਼ ਚੱਕੀ। ਹਰ ਰੋ ਵਾਰ ਅਸੀਂ ਬੋਲਦੇ ਹਾਂ ਕਿ ਮਾਈਨਿੰਗ ਅਸੀਂ ਆਪੋਜੀਸ਼ਨ ਦੇ ਵਿੱਚ ਆ। ਹੁਣ ਅਸੀਂ ਡਾਂਗ ਫੜ ਕੇ ਤਾਂ ਉਹਨਾਂ ਨੂੰ ਕੁੱਟ ਨਹੀਂ ਸਕਦੇ, ਪ੍ਰਸ਼ਾਸਨ ਕੋਲ ਆਵਾਜ਼ ਹੀ ਚੱਕ ਸਕਦੇ ਹਾਂ। ਆਵਾਜ਼ ਅਸੀਂ ਹਰ ਵਾਰੀ ਚੱਕ ਰਹੇ ਹਾਂ। ਹੁਣ ਵੀ ਇਹ ਇਕੱਲੀ ਮਾਈਨਿੰਗ ਇੱਕ ਚੱਕੀ ਜਾਂਦੀ ਹੈ ਕਿ ਸਾਡੇ ਪਿੰਡਾਂ ਦੀਆਂ ਸੜਕਾਂ ਤੋੜਤੀਆਂ ਸਾਰੀਆਂ, ਬੁਰਾ ਹਾਲ, ਗੁੰਡਾਗਰਦੀ ਲੋਕਾਂ ਤੇ ਹੁੰਦੀ ਹੈ। ਪ੍ਰਸ਼ਾਸਨ ਨੂੰ ਕੀ ਪਤਾ ਨਹੀਂ ਲੱਗਦਾ? ਸਾਰੇ ਮੀਡੀਆ ਨੂੰ ਪਤਾ। ਅਸੀਂ ਵੀ ਆਵਾਜ਼ ਚੱਕਦੇ ਹਾਂ ਕਿ ਇਹਨਾਂ ਨੂੰ ਨੱਥ ਪਾਓ ਤਾਂ ਕਿ ਸਾਡੇ ਲੋਕ ਆਰਾਮ ਨਾਲ ਰਹਿ ਸਕਣ। ਅੱਜ ਆ ਮੁਸੀਬਤ ਆਉਣੀ ਹੀ ਨਹੀਂ ਸੀ। ਤੁਸੀਂ ਪਿੰਡਾਂ 'ਚ ਜਾ ਕੇ ਦੇਖ ਲਓ, ਐਡੇ ਐਡੇ ਟੋਏ ਪਏ ਹੋਏ ਨੇ ਸੜਕਾਂ 'ਚ, ਇਹ ਟਰੱਕਾਂ ਨੇ ਓਵਰਲੋਡਡ ਟਰੱਕ ਜਾਂਦੇ ਨੇ ਜਿਹੜੇ ਭਰ ਭਰ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਕੀ ਪ੍ਰਸ਼ਾਸਨ ਨੂੰ ਦਿਸਦੇ ਨਹੀਂ? ਸਾਰੇ ਲੋਕਾਂ ਨੇ ਨੌਲੇਜ 'ਚ ਲਿਆਂਦੀ ਹੈ। ਸੋ ਇਹ ਪ੍ਰਸ਼ਾਸਨ ਦੀ ਨਲਾਇਕੀ ਕਰਕੇ ਸਰਕਾਰ ਦੇ ਨੁਮਾਇੰਦੇ ਆਪ ਅੱਗੇ ਹੋ ਕੇ ਕੰਮ ਕਰਾਉਂਦੇ ਨੇ, ਫਿਰ ਉਹਨਾਂ ਨੂੰ ਰੋਕ ਰੋਕ ਕੌਣ ਸਕਦਾ ਹੈ?
ਝੂਠੇ ਪਰਚੇ ਕਰਦੇ ਫਿਰ।
ਝੂਠੇ ਪਰਚੇ ਸਾਡੇ ਬੰਦਿਆਂ ਤੇ ਕਰੇ ਨੇ ਇਹਨਾਂ ਨੇ।
ਜੇ ਜਿਨ੍ਹਾਂ ਨੇ ਆਵਾਜ਼ ਚੱਕੀ ਹੈ। ਇਹ ਡਿਕਟੇਟਰਸ਼ਿਪ ਕਰ ਰਹੇ ਨੇ, ਧੱਕੇਸ਼ਾਹੀ ਕਰ ਰਹੇ ਨੇ। ਜਦੋਂ ਕਾਂਗਰਸ ਦੀ ਸਰਕਾਰ ਆਊਗੀ, ਇਹਨਾਂ ਨੂੰ ਕਾਂ ਬਣਾ ਕੇ ਟੰਗਾਂਗੇ ਅਸੀਂ। ਜਦੋਂ ਵੀ ਆਏ, ਜਿਹੜੇ ਵੀ ਇਹ ਬੰਦਿਆਂ ਨੇ ਇਹ ਕੰਮ ਕੀਤੇ ਨੇ, ਇਹਨਾਂ ਦੀ ਇਨਕੁਆਇਰੀ ਕਰਾਵਾਂਗੇ।
ਵਿਧਾਨ ਸਭਾ ਹਲਕਾ ਸਾਹਨੇਵਾਲ ਅੰਦਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਬੋਪਾ ਰਾਏ ਅੱਜ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਸੀ ਉੱਥੇ ਆਏ ਸੀ, ਜਿੱਥੇ ਮਨਰੇਗਾ ਮਜ਼ਦੂਰਾਂ ਨੇ ਆਪਣੀਆਂ ਕੁਝ ਮੁਸੀਬਤਾਂ ਦੱਸੀਆਂ ਨੇ। ਡਾਕਟਰ ਅਮਰ ਸਿੰਘ ਬੋਪਾ ਰਾਏ ਜਿਹੜੇ ਬਤੌਰ ਅਧਿਕਾਰੀ ਜਿਨ੍ਹਾਂ ਨੇ ਮਨਰੇਗਾ ਦਾ ਖਾਕਾ ਤਿਆਰ ਕੀਤਾ ਸੀ। ਡਾਕਟਰ ਸਾਹਿਬ, ਤੁਹਾਡੇ ਹੱਥਾਂ ਦਾ ਖਾਕਾ ਤਿਆਰ ਕੀਤਾ ਹੋਇਆ, ਅੱਜ ਮਨਰੇਗਾ ਮਜ਼ਦੂਰਾਂ ਨੇ ਮੁਸੀਬਤਾਂ ਦੱਸੀਆਂ ਨੇ, ਕੀ ਸਮੱਸਿਆ ਆ ਰਹੀ ਹੈ?
ਦੇਖੋ, ਅਸੀਂ ਜਦੋਂ ਬਣਾਇਆ ਸੀ ਦੋ ਹਜ਼ਾਰ ਚਾਰ ਪੰਜ 'ਚ ਕਾਨੂੰਨ, ਮੇਰੇ ਆਪਣੇ ਮਾਂ-ਬਾਪ ਮਜ਼ਦੂਰੀ ਕਰਦੇ, ਜਿਵੇਂ ਆ ਬੀਬੀਆਂ ਖੜੀਆਂ, ਮੇਰੀ ਮਾਂ ਵੀ ਇਸ ਤਰ੍ਹਾਂ ਦੀ ਸੀ।
ਸਹੀ ਗੱਲ।
ਮੈਨੂੰ ਮਜ਼ਦੂਰਾਂ ਦੇ ਦੁੱਖ ਤਕਲੀਫ ਦਾ ਪਤਾ ਸੀ। ਜਦੋਂ ਮੈਨੂੰ ਉਹ ਪਾਵਰ ਮਿਲੀ ਕਿ ਮੈਂ ਕੁਝ ਨਵਾਂ ਕਾਨੂੰਨ ਬਣਾ ਸਕਦਾ, ਤੇ ਮੈਂ ਆਪਣੀ ਮਾਂ ਔਰ ਪਿਓ ਨੂੰ ਯਾਦ ਕਰਕੇ ਕਾਨੂੰਨ ਬਣਾਤਾ। ਉਹ ਅੱਜ ਕਾਨੂੰਨ ਚੱਲ ਰਿਹਾ। ਮੈਨੂੰ ਤਾਂ ਅਫਸੋਸ ਹੈ ਕਿ ਅਸੀਂ ਇਹਨਾਂ ਨੂੰ ਸੌ ਦਿਨ ਪੱਕੇ ਦਿੱਤੇ ਸੀ ਕਿ ਜਿਹੜਾ ਮਜ਼ਦੂਰ ਮੰਗੇ ਉਹਨੂੰ ਸੌ ਦਿਨ ਮਜ਼ਦੂਰੀ ਦੇਣੀ ਆ ਔਰ ਇਹਨਾਂ ਦੇ ਖਾਤੇ 'ਚ ਪੈਸੇ ਪਾਉਣੇ ਆ। ਪਰ ਆ ਹੁਣ ਸਰਕਾਰਾਂ ਇਹੋ ਜਿਹੀਆਂ, ਉੱਤੇ ਮੋਦੀ ਸਾਰਾ ਦਿਨ ਝੂਠ ਬੋਲਦਾ, ਥੱਲੇ ਕੇਜਰੀਵਾਲ ਔਰ ਭਗਵੰਤ ਮਾਨ ਝੂਠ ਸਾਰਾ ਦਿਨ ਬੋਲਦੇ ਆ। ਕਿਉਂ ਜੀ? ਹੁਣ ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ, ਲੁਧਿਆਣੇ ਜ਼ਿਲ੍ਹੇ ਵਾਲੇ ਸੋਨੀਆ ਡੀਲ ਕਰਦੀ ਆ, ਉਹ ਕਹਿੰਦੀ ਦਿੱਲੀ ਕੰਮ ਫਸਿਆ। ਦਿੱਲੀ ਵਾਲੀ ਰੋਹਿਣੀ ਜੁਆਇੰਟ ਸੈਕਟਰੀ ਆ, ਉਹ ਕਹਿੰਦੀ ਮੈਂ ਇਸ ਇਸ ਪੇਮੈਂਟ ਨੂੰ ਅਗਲੇ ਦੋ ਦਿਨ ਦਿਨ ਚ ਕਲੀਅਰ ਕਰਾ ਕੇ ਇਹਨਾਂ ਦੇ ਖਾਤਿਆਂ 'ਚ ਪਵਾ ਦੂੰਗਾ। ਠੀਕ ਹੈ ਬੀਬੀਓ, ਬਹੁਤ ਬਹੁਤ ਧੰਨਵਾਦ।